ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs 'ਚ ਸਵਾਗਤ ਆ। ਸੋ ਪਿਛਲੇ ਦਿਨੀ ਜੋ ਮੈਂ ਖੇਤੀਬਾੜੀ ਦਾ ਕੰਮਕਾਰ ਕਰਿਆ ਸੀ, ਉਹ ਦਿਖਾਉਣਾ ਤੁਹਾਨੂੰ ਅੱਜ ਵੀ ਆਪਾਂ ਨੇ ਕਿਹੜਾ ਕੰਮ ਕਰਿਆ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚਲੋ ਜੀ, ਦਿਖਾਉਂਦਾ ਫਿਰ ਤੁਹਾਨੂੰ ਆਪਣਾ ਕੰਮਕਾਰ ਜੋ ਪਿਛਲੇ ਦਿਨਾਂ ਵਿੱਚ ਮੈਂ ਕੀਤਾ ਸੀ।
ਲਓ ਜੀ, ਆਪਾਂ ਨੇ ਆਹ ਕੰਮਕਾਰ ਕਰਿਆ ਸੀ। ਆ ਜਿਹੜੇ ਆਪਣੇ ਪਿਆਜ਼ ਬੀਜੇ ਹੋਏ ਨੇ ਆ ਪੰਜ ਛੇ ਕਿਆਰੀਆਂ ਵਿੱਚ, ਇਹਨਾਂ ਨੂੰ ਆਪਾਂ ਗੁੱਡ ਕੇ ਪਾਣੀ ਲਗਾਤਾ ਸੀ। ਆ ਦੇਖੋ ਜੀ, ਦੇਖੋ ਕਿੰਨੀਆਂ ਸਾਫ ਸੁਥਰੀਆਂ ਲੱਗ ਰਹੀਆਂ ਨੇ। ਸੋ ਇੰਨੀਆਂ ਕੁ ਕਿਆਰੀਆਂ ਗੁੱਡਣ ਨੂੰ ਆਪਣੇ ਦੋ ਦਿਨ ਲੱਗ ਗਏ ਸੀ, ਕਿਉਂਕਿ ਇਹ ਨਕਿਆਨਾ ਕੰਮ ਹੁੰਦਾ, ਸੋ ਇਸ ਕਰਕੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਸੋ ਆਪਾਂ ਐਨ ਚੰਗੀ ਤਰ੍ਹਾਂ ਗੁੱਡ ਕੇ ਦੇਖੋ, ਹੁਣ ਕੋਈ ਕੱਖ ਨਹੀਂ ਇਹ 'ਚ। ਸੋ ਪਰ ਨਾਲੋਂ ਆਪਾਂ ਐਤਕੀ ਥੋੜ੍ਹੇ ਜਿਹੇ ਜ਼ਿਆਦਾ ਪਿਆਜ਼ ਲਗਾਏ ਨੇ। ਸੋ ਇੱਧਰ ਆਪਣੀ ਮੱਕੀ ਵੀ ਜੰਮ ਆਈ ਆ, ਆਹ ਦੇਖੋ ਜੀ। ਤੇ ਇੱਧਰ ਖੜੀ ਆ ਸਰੋਂ ਜੀ ਆਪਣੀ, ਤੇ ਇੱਧਰ ਖੜੇ ਨੇ ਜੀ ਛੋਲੇ। ਇਹ ਛੋਲੇ ਨੇ ਜੀ ਆਪਣੇ।
ਦੇਖੋ ਜੀ, ਫੜੀਆਂ ਲੱਗ ਗਈਆਂ ਇਹਨਾਂ ਨੂੰ। ਸੋ ਅੱਜ ਤਾਂ ਮੈਂ ਤੁਹਾਨੂੰ ਜ਼ਿਆਦਾ ਛੋਲਿਆਂ ਬਾਰੇ, ਪਿਆਜ਼ਾਂ ਬਾਰੇ ਜਾਣਕਾਰੀ ਦੇਣੀ ਤੀ ਵੀ ਆਪਾਂ ਪਿਛਲੇ ਦਿਨਾਂ 'ਚ ਕਿਹੜੇ ਕੰਮ ਕਰਿਆ ਸੀ। ਸੋ ਇੱਧਰ ਆਪਣੇ ਪਿਆਜ਼ ਸਾਰੇ ਖੜੇ ਨੇ ਆ ਜੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਕੋਈ ਹੋਰ ਖੇਤੀਬਾੜੀ ਦਾ ਕੰਮਕਾਰ ਤੁਹਾਨੂੰ ਦਿਖਾਵਾਂਗਾ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।